ਜਿਨ੍ਹਾਂ ਨੂੰ ਪਰਮਾਤਮਾ ਦੀ ਹੋਂਦ ਤੇ ਸ਼ੱਕ ਹੈ ਤੇ ਉਹ ਮੰਨਦੇ ਨੇ ਕਿ ਪਰਮਾਤਮਾ ਸਾਡੇ ਅੰਗ ਸੰਗ ਸਹਾਈ ਕਦੀ ਨਹੀਂ ਹੁੰਦਾ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ। ਅੱਜ ਤੁਹਾਨੂੰ ਇੱਕ ਐਸੀ ਘਟਨਾ ਦੇ ਬਾਰੇ ਵਿੱਚ ਦੱਸਣ ਜਾ ਰਹੇ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਹਮੇਸ਼ਾ ਹੀ ਪਰਮਾਤਮਾ ਨੂੰ ਆਪਣੇ ਅੰਗ ਸੰਗ ਸਹਾਈ ਮੰਨੋਗੇ। ਜੇਕਰ ਅਸੀਂ ਸੱਚੇ ਮਨ ਨਾਲ ਗੁਰੂ ਤੇ ਵਿਸ਼ਵਾਸ ਰੱਖ ਕੇ ਗੁਰੂ ਦੀ ਸੇਵਾ ਕਰਦੇ ਹਾਂ, ਤਾਂ ਗੁਰੂ ਸਾਡਾ ਕੋਈ ਵੀ ਕੰਮ ਰੁਕਣ ਨਹੀਂ ਦਿੰਦਾ। ਉਹ ਸਾਡੇ ਕੰਮਾਂ ਦੇ ਵਿੱਚ ਸਦਾ ਅੰਗ ਸੰਗ ਸਹਾਈ ਰਹਿੰਦਾ ਹੈ। ਗੁਰਦਾਸਪੁਰ ਦੇ ਰਹਿਣ ਵਾਲੇ ਮਨਜੀਤ ਸਿੰਘ, ਜੋ ਕਿ ਸੰਤ ਬਾਬਾ ਬ੍ਰਹਮ ਗਿਆਨੀ ਲਾਲ ਸਿੰਘ ਕੁੱਲੀ ਵਾਲਿਆਂ ਦੀ ਸੇਵਾ ਕਰਿਆ ਕਰਦੇ ਸਨ, ਉਹ ਸੰਤ ਮਹਾਂਪੁਰਖ ਕੁਝ ਸਾਲ ਪਹਿਲਾਂ ਆਪਣਾ ਸਰੀਰ ਛੱਡ ਗਏ ਸਨ ਤੇ ਉਹਨਾਂ ਦੀ ਯਾਦ ਵਿੱਚ ਭੈਣੀ ਮੀਆਂ ਖਾਨ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਥੋੜ੍ਹੇ ਮਹੀਨੇ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਚੱਲ ਰਹੀ ਸੀ। ਸਾਰਾ ਸਮਾਨ ਬਾਹਰ ਕੱਢਿਆ ਗਿਆ ਤੇ ਗੁਰਦੁਆਰਾ ਸਾਹਿਬ ਜੀ ਦੀਆਂ ਕੰਧਾਂ ਨੂੰ ਪੇਂਟ ਕੀਤਾ ਗਿਆ। ਪੇਂਟ ਦਾ ਕੰਮ ਦੁਪਹਿਰ ਤੱਕ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਬਿਜਲੀ ਦੀਆਂ ਤਾਰਾਂ ਦਾ ਖਲਾਰਾ ਪਿਆ ਹੋਇਆ ਸੀ। ਮਨਜੀਤ ਸਿੰਘ ਤੇ ਕੁਝ ਹੋਰ ਸਿੰਘ ਇਹ ਸਾਰੀ ਸੇਵਾ ਨਿਭਾ ਰਹੇ ਸਨ। ਨਜ਼ਦੀਕ ਪੈਂਦੇ ਸ਼ਹਿਰ ਗੁਰਦਾਸਪੁਰ ਤੋਂ ਬਿਜਲੀ ਦਾ ਸਮਾਨ ਲਿਆਂਦਾ ਗਿਆ ਤੇ ਬਿਜਲੀ ਦੀਆਂ ਤਾਰਾਂ ਨੂੰ ਸੈੱਟ ਕਰਨ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ। ਬਿਜਲੀ ਦੀਆਂ ਤਾਰਾਂ ਦੀ ਸੇਵਾ ਕਰਦਿਆਂ ਕਰਦਿਆਂ ਸ਼ਾਮ ਦੇ 7 ਵੱਜ ਗਏ ਤੇ ਸਰਦੀਆਂ ਦੇ ਦਿਨ ਸੀ। ਹਨੇਰਾ ਕਾਫੀ ਹੋ ਚੁੱਕਿਆ ਸੀ। ਮਨਜੀਤ ਸਿੰਘ ਦਾ ਘਰ ਗੁਰਦੁਆਰਾ ਸਾਹਿਬ ਜੀ ਤੋਂ ਕਾਫੀ ਦੂਰ ਸੀ। ਮਨਜੀਤ ਸਿੰਘ ਨੇ ਸੇਵਾ ਤੋਂ ਬਾਅਦ ਆਪਣੇ ਘਰ ਵੀ ਜਾਣਾ ਸੀ ਤੇ ਹੁਣ ਹਨੇਰਾ ਕਾਫੀ ਹੋ ਚੁੱਕਿਆ ਸੀ। ਮਨਜੀਤ ਸਿੰਘ ਨੂੰ ਫਿਕਰ ਲੱਗਾ ਹੋਇਆ ਸੀ ਕਿਉਂਕਿ ਉਹਨਾਂ ਦੇ ਮੋਟਰਸਾਈਕਲ ਦੀ ਲਾਈਟ ਪਿਛਲੇ 5-6 ਮਹੀਨਿਆਂ ਤੋਂ ਖਰਾਬ ਸੀ। ਉਹਨਾਂ ਨੇ ਆਪਣੇ ਮੋਟਰਸਾਈਕਲ ਦੀ ਲਾਈਟ ਕਈ ਵਾਰ ਠੀਕ ਕਰਵਾਈ, ਪਰ ਮੋਟਰਸਾਈਕਲ ਦੀ ਲਾਈਟ ਠੀਕ ਨਹੀਂ ਹੋ ਰਹੀ ਸੀ। ਐਸੇ ਕਰਕੇ ਮਨਜੀਤ ਸਿੰਘ ਹੁਣਾਂ ਨੂੰ ਥੋੜ੍ਹਾ ਫਿਕਰ ਲੱਗਾ ਹੋਇਆ ਸੀ ਕਿ ਹਨੇਰੇ ਵਿੱਚ ਘਰ ਕਿਸ ਤਰ੍ਹਾਂ ਜਾਣਾ ਹੈ। ਪਰ ਜਿਹਦੇ ਵੱਲ ਗੁਰੂ ਹੁੰਦਾ ਹੈ, ਗੁਰੂ ਉਸ ਦੇ ਹਮੇਸ਼ਾ ਹੀ ਅੰਗ ਸੰਗ ਰਹਿੰਦਾ ਹੈ। ਗੁਰੂ ਅੰਗ ਸੰਗ ਹੋਵੇ ਤੇ ਕੋਈ ਵੀ ਚੀਜ਼ ਮੁਸ਼ਕਿਲ ਨਹੀਂ ਹੁੰਦੀ। ਹੁਣ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਖਤਮ ਹੋ ਗਈ ਤੇ ਮਨਜੀਤ ਸਿੰਘ ਆਪਣੇ ਮੋਟਰਸਾਈਕਲ ਤੇ ਲਾਈਟ ਤੋਂ ਬਿਨਾਂ ਹੀ ਹਨੇਰੇ ਵਿੱਚ ਹੀ ਆਪਣੇ ਘਰ ਵੱਲ ਜਾਣ ਲਈ ਤੁਰ ਪਏ। ਮਨਜੀਤ ਸਿੰਘ ਨੂੰ ਯਕੀਨ ਸੀ ਕਿ ਪਰਮਾਤਮਾ ਉਹਨਾਂ ਨੂੰ ਆਪ ਹੀ ਉਹਨਾਂ ਦੇ ਘਰ ਪਹੁੰਚਾਵੇਗਾ।
ਮਨਜੀਤ ਸਿੰਘ ਨੇ ਲਾਈਟ ਜਗਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਲਾਈਟ ਜਗੀ ਨਹੀਂ। ਕੁਝ ਚਿਰ ਬਾਅਦ ਮੋਟਰਸਾਈਕਲ ਇੱਕ ਖੱਡੇ ਦੇ ਵਿੱਚ ਵੱਜਿਆ ਤੇ ਹਜੋਕੇ ਦੇ ਨਾਲ ਲਾਈਟ ਆਪਣੇ ਆਪ ਚਾਲੂ ਹੋ ਗਈ ਤੇ ਸੜਕ ਤੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਮਨਜੀਤ ਸਿੰਘ ਆਪਣੇ ਘਰ ਆ ਗਏ ਤੇ ਮੋਟਰਸਾਈਕਲ ਬੰਦ ਕਰਕੇ ਖੜ੍ਹਾ ਕਰ ਦਿੱਤਾ। ਮਨਜੀਤ ਸਿੰਘ ਨੇ ਲੰਗਰ ਪਾਣੀ ਛਕਿਆ ਤੇ ਆਪਣੇ ਘਰਦਿਆਂ ਨੂੰ ਦੱਸਣ ਲੱਗੇ ਕਿ ਮੇਰੇ ਨਾਲ ਇੱਕ ਐਸਾ ਕੌਤਕ ਹੋਇਆ ਹੈ ਕਿ ਮੇਰੇ ਮੋਟਰਸਾਈਕਲ ਦੀ ਲਾਈਟ ਪਿਛਲੇ 4 ਮਹੀਨਿਆਂ ਤੋਂ ਖਰਾਬ ਸੀ, ਅੱਜ ਅਚਾਨਕ ਹੀ ਆਪਣੇ ਆਪ ਹੀ ਉਹ ਲਾਈਟ ਚਾਲੂ ਹੋ ਗਈ। ਮਨਜੀਤ ਸਿੰਘ ਦੇ ਲੜਕੇ ਨੇ ਮੋਟਰਸਾਈਕਲ ਸਟਾਰਟ ਕੀਤਾ ਇਹ ਦੇਖਣ ਲਈ ਕਿ ਲਾਈਟ ਕਿਸ ਤਰ੍ਹਾਂ ਜਗ ਰਹੀ ਹੈ। ਜਦ ਮੋਟਰਸਾਈਕਲ ਸਟਾਰਟ ਹੋਇਆ ਤਾਂ ਸਾਰੇ ਹੈਰਾਨ ਹੋ ਗਏ, ਲਾਈਟ ਫਿਰ ਤੋਂ ਬੰਦ ਸੀ। ਪਰਮਾਤਮਾ ਨੇ ਇੱਥੇ ਆਪਣੀ ਹੋਂਦ ਦਾ ਸਬੂਤ ਦਿੱਤਾ ਸੀ ਕਿ ਜੇ ਪਰਮਾਤਮਾ ਦੀ ਕੋਈ ਸੱਚੇ ਮਨ ਨਾਲ ਸੇਵਾ ਕਰਦਾ ਹੈ, ਦਿਲ ਤੋਂ ਅਰਦਾਸ ਕਰਦਾ ਹੈ, ਪਰਮਾਤਮਾ ਹਮੇਸ਼ਾ ਉਸ ਦੇ ਨਾਲ ਰਹਿੰਦਾ ਹੈ। ਪਰਮਾਤਮਾ ਹਮੇਸ਼ਾ ਹੀ ਆਪਣੇ ਸੇਵਕਾਂ ਦੇ ਅੰਗ ਸੰਗ ਸਹਾਈ ਹੁੰਦਾ ਹੈ। ਤੇ ਇਸ ਗੱਲ ਤੋਂ ਇਹ ਤੇ ਪੱਕਾ ਹੋ ਗਿਆ ਕਿ ਮਨਜੀਤ ਸਿੰਘ ਪਰਮਾਤਮਾ ਦੀ ਸੱਚੇ ਦਿਲ ਨਾਲ ਸੇਵਾ ਕਰ ਰਹੇ ਸੀ। ਜੋ ਵੀ ਸੱਚੇ ਦਿਲ ਨਾਲ ਅਤੇ ਸ਼ਰਧਾ ਭਾਵਨਾ ਨਾਲ ਗੁਰੂ ਦੀ ਸੇਵਾ ਕਰਦਾ ਹੈ, ਫਿਰ ਉਸ ਦਾ ਫਿਕਰ ਗੁਰੂ ਨੂੰ ਹੋ ਜਾਂਦਾ ਹੈ। ਜਿਸ ਤਰ੍ਹਾਂ ਮਨਜੀਤ ਸਿੰਘ ਨੂੰ ਸਤਿਗੁਰੂ ਆਪ ਸਹਾਈ ਹੋ ਕੇ ਘਰ ਤੱਕ ਛੱਡਣ ਆਏ। ਲਾਈਟ ਬਿਲਕੁਲ ਨਹੀਂ ਜਗ ਰਹੀ ਸੀ। ਗੁਰਦੁਆਰੇ ਤੋਂ ਘਰ ਤੱਕ ਲਾਈਟ ਬਿਲਕੁਲ ਠੀਕ ਠਾਕ ਆ ਗਈ ਤੇ ਮੋਟਰਸਾਈਕਲ ਦੀ ਲਾਈਟ ਘਰ ਆ ਕੇ ਫੇਰ ਬੰਦ ਹੋ ਗਈ। ਇਸ ਤੋਂ ਤਾਂ ਇਹੀ ਭਾਵ ਹੈ ਕਿ ਗੁਰੂ ਆਪਣੇ ਸੇਵਕਾਂ ਦੇ ਹਰ ਟਾਈਮ ਨਾਲ ਹੈ ਤੇ ਗੁਰੂ ਆਪਣੇ ਸੇਵਕਾਂ ਦੀ ਹਮੇਸ਼ਾ ਰਾਖੀ ਕਰਦਾ, ਸੇਵਕਾਂ ਦੀ ਹਮੇਸ਼ਾ ਰਾਖੀ ਕਰਦਾ ਹੈ।
ਸੋ ਸਾਡੇ ਜੀਵਾਂ ਦੇ ਵਿੱਚ ਹੀ ਕਮੀ ਹੈ, ਅਸੀਂ ਸਤਿਗੁਰ ਦੇ ਉੱਤੇ ਪੂਰਾ ਭਰੋਸਾ ਨਹੀਂ ਕਰ ਪਾਉਂਦੇ ਤੇ ਭਰੋਸੇ ਤੋਂ ਬਗੈਰ ਸਾਡੀ ਅਰਦਾਸ ਸੁਣੀ ਨਹੀਂ ਜਾਂਦੀ।